ਵੀ ਅੱਧੇ ਪੈਸੇ ਦੇ ਕੇ ਟਾਇਰ ਤੁਸੀਂ ਨਵਾਂ ਲੈ ਜਾਓ। ਅਗਰ ਤੁਹਾਡਾ ਟਾਇਰ ਕੱਟ ਗਿਆ, ਫਟ ਗਿਆ, ਕੁਝ ਵੀ ਹੋ ਗਿਆ ਬਾਈ ਹਨਾ, ਕਿਸੇ ਵੀ ਕੰਡੀਸ਼ਨ ਦੇ ਵਿੱਚ ਤੁਹਾਡੇ ਟਾਇਰ ਨੂੰ ਕੋਈ ਡੈਮੇਜ ਹੁੰਦਾ।
ਕੁਛ ਵੀ ਹੋ ਗਿਆ।
ਹਾਂਜੀ ਵੀ ਮਿੱਤਰੋ ਬਾਈ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਆਏਗੇ ਹਾਈਵੇ ਟਾਇਰਸ ਦੇ ਉੱਤੇ ਬਾਈ ਹਨਾ। ਇਹ ਹੈਗੀ ਆ ਸਟਾਰ ਵੀਲ ਸੀ ਦੂਜੀ ਬ੍ਰਾਂਚ ਹਨਾ ਵੀਰੇ।
ਬਿਲਕੁਲ ਜੀ।
ਹੋਰ ਵੀਰੇ ਠੀਕ ਠਾਕ ਹੋ? ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰੇ, ਬਹੁਤ ਵਧੀਆ।
ਸਵਾਗਤ ਹੈ ਵੀਰੇ ਪੇਜ ਦੇ ਉੱਪਰ ਨਾ। ਬਾਈ ਨੇ ਵਾਹਵਾ ਟਾਈਮ ਹੋ ਗਿਆ ਸੀ ਬਾਈ ਨੂੰ ਕਹਿੰਦੇ ਨੂੰ ਯਾਰ ਬਾਈ ਹੈ ਨਾ, ਆਪਣੇ ਜਿਹੜਾ ਰਾਏਕੋਟ ਵਾਲੀ ਬ੍ਰਾਂਚ ਹੈਗੀ ਉੱਥੇ ਜਾ ਕੇ ਵੀ ਇੱਕ ਵਾਰ ਬਾਈ ਉਹਨਾਂ ਨੂੰ ਦੱਸਿਆ ਵੀ ਜਿਹੜੇ ਵੀ ਲੁਧਿਆਣੇ ਦੇ ਨੇੜੇ ਆਉਂਦੇ ਨੇ, ਜਗਰਾਉਂ ਦੇ ਨੇੜੇ ਆਉਂਦੇ ਨੇ, ਜਾਂ ਫਿਰ ਬਾਈ ਹਨਾ ਕਿਤੋਂ ਵੀ ਜਿਹੜੇ ਰਾਏਕੋਟ ਦੇ ਨੇੜੇ ਤੇੜੇ ਆਪਣੇ ਭਾਈ ਨੇ ਜਿਹੜੇ ਰਹਿੰਦੇ ਨੇ ਬਾਈ ਹਨਾ, ਉਹਨਾਂ ਦੀ ਵੀ ਬਾਈ ਬੜੀ ਡਿਮਾਂਡ ਸੀ ਵੀ ਰਾਏਕੋਟ ਦੇ ਨੇੜੇ ਤੇੜੇ ਕੋਈ ਵੀਡੀਓ ਕਰੀ ਜਾਵੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਨਵੇਂ ਟਾਇਰ, ਪੁਰਾਣੇ ਟਾਇਰ, ਨਵੇਂ ਲਾਏ ਪੁਰਾਣੇ ਲਾਏ, ਜਿੱਦਾਂ ਦੇ ਮਰਜ਼ੀ ਤੁਸੀਂ ਬਾਈ ਪਵਾਉਣੇ ਤਾਂ ਤੁਸੀਂ ਪਵਾ ਸਕਦੇ ਹੋ ਵਿਦ ਫਾਈਨਾਂਸ। ਫਾਈਨਾਂਸ ਕਿੰਨਾ ਕੁ ਹੁੰਦਾ ਵੀਰੇ ਆਪਣੇ ਟਾਇਰਾਂ ਦੇ ਉੱਤੇ? ਜਾਂ ਫੁੱਲ ਵੀ ਹੋ ਜਾਂਦਾ ਵੀ ਉਹਦੇ ਲਈ ਪੈਸੇ ਦੇਣ ਦੀ ਲੋੜ ਨਹੀਂ ਪੈਂਦੀ
ਫਾਈਨਾਂਸ ਜਿੰਨਾ ਮਰਜ਼ੀ ਫੁੱਲ ਕਰਵਾ ਲਓ ਵੀਰੇ। ਹਾਂ, ਪੈਸੇ ਹਾਂ ਬਿਲਕੁਲ ਕਿਸ਼ਤਾਂ ਦੇ ਹੋ ਜਾਣਗੇ ਜੀ, ਸਾਰਾ ਕੁਝ ਹੋ ਜਾਊਗਾ ਵੀਰੇ।
ਉਹ ਕਿਸ਼ਤਾਂ 'ਚ? ਹਾਂ ਠੀਕ ਹੈ ਵੀਰੇ। ਅੱਛਾ, ਆਪਣੇ ਲਈ ਕਿਹੜੀ ਕਿਹੜੀ ਕੰਪਨੀ ਦੇ ਟਾਇਰ ਹੁੰਦੇ ਨੇ?
ਆਪਣੇ ਕੋਲ ਵੀਰੇ JK, ਅਪੋਲੋ, ਯੋਕੋਹਾਮਾ ਔਰ ਸੀਏਟ ਵਗੈਰਾ, ਗੁਡੀਅਰ ਸਾਰਾ ਵੀ ਅਵੇਲੇਬਲ ਹਾਜ਼ਰ ਹੈ।
ਹਾਂਜੀ ਹਾਂਜੀ। ਹੂੰ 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 ਯੋਕੋਹਾਮਾ, ਠੀਕ ਹੈ ਵੀਰੇ। ਲੈ ਵੀ ਬਾਈ ਹਨਾ, ਸਾਰੇ ਤਰ੍ਹਾਂ ਦੇ ਟਾਇਰ ਨੇ। ਇੱਕ ਵਾਰ ਬਾਈ ਨੂੰ ਕਹਿਣਾ ਵੀ ਇੱਕ ਵਾਰ ਦੇਖੋ ਆ ਝਾਤੀ ਮਰਾ ਰਿਹਾ ਤੁਹਾਡੇ ਸਾਹਮਣੇ, ਜਿਹੜੇ ਮਰਜ਼ੀ ਜਿਹੜੀ ਮਰਜ਼ੀ ਗੱਡੀ ਦਾ ਟਾਇਰ ਪਵਾ ਲਿਓ ਬਾਈ ਹਨਾ।
ਹਾਂਜੀ ਹਾਂਜੀ ਜੀ ਜੀ।
ਤੇ ਆਹ ਚੈੱਕ ਕਰ, ਇਹ ਟਾਇਰਾਂ ਦੇ ਉੱਪਰ ਵੀ ਫਾਈਨਾਂਸ ਹੈ ਨਾ?
ਟਾਇਰਾਂ ਉੱਪਰ ਵੀ ਫਾਈਨਾਂਸ ਕਰੀਦਾ ਵੀਰੇ।
ਅੱਛਾ ਹੁਣ ਐਂ ਦੱਸੋ, ਜਿਹੜੇ ਇਹ ਟਾਇਰ ਨੇ ਵੀਰੇ ਹਨਾ, ਹੁਣ ਗੱਡੀ ਰੋਡ ਤੇ ਚੱਲਦੀ ਹੈ ਵੀਰੇ ਹਨਾ, ਕੱਟ ਗਿਆ, ਫਟ ਗਿਆ ਕੁਛ, ਕੋਈ ਇਦਾਂ ਦੀ ਕੋਈ ਹਨਾ ਕੋਈ ਗਾਰੰਟੀ ਵਾਰੰਟੀ ਹੁੰਦੀ ਇਹਨਾਂ ਦੀ?
ਹਾਂਜੀ, ਗਾਰੰਟੀ ਫੁੱਲ ਹੁੰਦੀ ਹੈ ਵੀਰੇ ਕੰਪਨੀ ਵੱਲੋਂ, 50% ਤੱਕ ਹੁੰਦੀ ਹੈ ਵੀਰੇ।
ਕਿਹੜੀ ਕਿਵੇਂ ਗਾਰੰਟੀ?
ਟਾਇਰ ਨੂੰ ਕੁਝ ਵੀ ਹੋ ਜਾਵੇ, ਹਾਂ ਪੈਸੇ ਦੋ, ਟਾਇਰ ਨਵਾਂ ਲੈ ਜਾਓ, ਅੱਧੇ ਪੈਸੇ ਦੇ ਕੇ ਜੀ,
ਹਾਂਜੀ ਠੀਕ ਹੈ, ਓਕੇ। ਅੱਧੇ ਪੈਸੇ ਦੇ ਕੇ ਲੈ ਵੀ ਅੱਧੇ ਪੈਸੇ ਦੇ ਕੇ ਟਾਇਰ ਤੁਸੀਂ ਨਵਾਂ ਲੈ ਜਾਓ। ਅਗਰ ਤੁਹਾਡਾ ਟਾਇਰ ਕੱਟ ਗਿਆ, ਫਟ ਗਿਆ, ਕੁਝ ਵੀ ਹੋ ਗਿਆ ਬਾਈ ਹਨਾ, ਕਿਸੇ ਵੀ ਕੰਡੀਸ਼ਨ ਦੇ ਵਿੱਚ ਤੁਹਾਡੇ ਟਾਇਰ ਨੂੰ ਕੋਈ ਡੈਮੇਜ ਹੁੰਦਾ ਤਾਂ ਹਾਂ 50% ਤੋਂ ਪਹਿਲਾਂ ਤਾਂ ਤੁਹਾਨੂੰ ਨਵਾਂ ਟਾਇਰ ਮਿਲ ਜਾਣਾ ਅੱਧੇ ਪੈਸੇ ਦੇ ਕੇ ਬਾਈ ਹਨਾ।
ਕੁਝ ਵੀ ਹੋ ਗਿਆ 50% ਤੋਂ ਪਹਿਲਾਂ। ਹਾਂਜੀ ਹਾਂਜੀ
ਤੇ ਜਿਹੜਾ ਮਤਲਬ ਵੀ ਜਿਹੜਾ ਤੁਹਾਡਾ ਟਾਇਰ ਰਹਿ ਗਿਆ, ਬਚ ਗਿਆ ਬਾਈ, ਉਹ ਕੰਪਨੀ ਫੁੱਲ ਫਿਲ ਕਰ ਦੂ ਤੁਹਾਡਾ ਹਨਾ।
ਹਾਂਜੀ ਹਾਂਜੀ ਹਾਂਜੀ
ਹੁਣ ਆ ਗਈ ਅਲਾਏ ਵੀਲਾਂ ਦੀ ਗੱਲ ਬਾਈ। ਹੁਣ ਆਹ ਅਲਾਏ ਵੀਲ ਦੇਖੋ, ਜਿਵੇਂ ਇਹਦੀ ਟਾਇਰ ਦੀ ਅਲਾਏ ਦੀ ਤੁਸੀਂ ਆਹ ਦੇਖ ਰਹੇ ਹੋ ਵੀ ਹਨਾ, ਲੁੱਕ ਦੇਖੋ ਕਿੰਨੀ ਸੋਹਣੀ ਹੈਗੀ।
ਹਾਂਜੀ।
ਇੱਧਰ ਵੀ ਦੇਖ ਰਹੇ ਜਿਵੇਂ ਅਲਾਏ ਆ ਸਾਰੇ ਬਈ ਹਨਾ, ਜਿਵੇਂ ਜਿਹੜੇ ਅੱਜ ਕੱਲ੍ਹ ਚੱਲਦੇ ਨੇ ਮਾਰਕੀਟ ਦੇ ਵਿੱਚ।
ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਵੀਰ ਜੀ ਮਾਰਕੀਟ 'ਚ ਉਹੀ ਆ।
ਹਾਂਜੀ ਹਾਂ, ਜਿਹੜੇ ਮਤਲਬ ਵੀ ਨਾਰਮਲ ਗੱਡੀਆਂ ਸਾਰੇ ਚੱਲ ਰਹੇ ਨੇ ਬਾਈ ਹਨਾ, ਜਿਹੜੇ ਬਾਹਲੇ ਅਗਰ ਆਪਾਂ ਵੀ ਕੋਈ ਡਿਮਾਂਡ ਤੇ ਕੁਝ ਲੈ ਕੇ ਆਉਣਾ ਤਾਂ ਉਹ ਬਾਈ ਹੋਰੀ ਤੁਹਾਡੀ ਪੂਰੀ ਕਰ ਦੇਣਗੇ, ਉਹ ਜਿੱਦਾਂ ਦੀ ਮਰਜ਼ੀ ਕਰ ਦਿਓ ਬਾਈ ਹਨਾ।
ਹਾਂ, ਉਹ ਮੰਗਵਾ ਦਾਂਗੇ ਵੀਰੇ। ਹਾਂਜੀ ਹਾਂਜੀ,
ਤੁਸੀਂ ਫੋਟੋ ਦਿਖਾਓਗੇ ਉਹ ਤੁਹਾਨੂੰ ਉਦਾਂ ਦਾ ਆ ਜਾਊਗਾ।
ਬਿਲਕੁਲ ਬਿਲਕੁਲ।
ਹੁਣ ਵੀਰੇ ਜਿਹੜੇ ਇਹ ਅਲਾਏ ਵੀਲ ਨੇ ਆਪਣੇ ਲਈ ਕਿੰਨੇ ਤੋਂ ਸ਼ੁਰੂ ਨੇ ਜੀ?
ਹਾਂਜੀ, Alloy ਵੀਲ ਆਪਣੇ ਕੋਲ ਵੀਰੇ ਮੰਨ ਕੇ ਚੱਲੋ ਵੀ 15-16 ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਵੀਰੇ।
15-16 ਹਜ਼ਾਰ ਤੋਂ, ਠੀਕ ਹੈ।
ਹਾਂਜੀ ਹਾਂਜੀ।
ਲੈ ਵੀ 15-16 ਹਜ਼ਾਰ, ਇਹਨਾਂ ਦੀ ਵੀ ਗਾਰੰਟੀ ਵਾਰੰਟੀ ਹੁੰਦੀ ਹੈ ਕੋਈ ਟੁੱਟਣ ਕਰਨ ਦੀ?
ਇਹਨਾਂ ਦੀ ਵੀ 1 ਸਾਲ ਦੀ ਪੇਂਟ ਦੀ ਗਾਰੰਟੀ ਹੁੰਦੀ ਹੈ ਬ੍ਰਦਰ।
ਹਾਂਜੀ ਹਾਂਜੀ।
ਹਾਂਜੀ
ਇੱਕ ਆਪਣੇ ਲਈ ਮਤਲਬ ਇੱਕ ਨਿਓ ਦਾ, ਉਧਰ ਮੈਂ ਬਾਈ ਨਾਲ ਗੱਲ ਕਰੀ ਜਦੋਂ, ਇੱਕ ਨਿਓ ਦਾ ਵੀ ਅਲਾਏ ਆਉਂਦਾ ਜਿਹਦੀ ਟੁੱਟਣ ਦੀ ਵੀ ਗਾਰੰਟੀ ਹੁੰਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਉਹਦੀ 1 ਸਾਲ ਦੀ ਟੁੱਟਣ ਦੀ ਵੀ ਗਾਰੰਟੀ ਆਉਂਦੀ ਹੈ ਨਿਓ 'ਚ।
ਠੀਕ ਹੈ, ਉਹ ਵੀ ਅੱਧੇ ਪੈਸੇ ਦੇ ਕੇ ਨਵਾਂ ਹਨਾ।
ਬਿਲਕੁਲ ਵੀਰੇ, ਹਾਂਜੀ
ਠੀਕ ਹੈ ਵੀਰੇ। ਲੈ ਬਾਈ ਹਨਾ, ਉਰੇ ਇਹ ਵਾਲੇ ਪਏ ਨੇ, ਹੁਣ ਤੁਹਾਨੂੰ ਮੈਂ ਪੁਰਾਣੇ ਵੀ ਦਿਖਾਵਾਂ ਬਾਈ ਹਨਾ, ਬਾਹਰ ਆਪਣੇ ਪੁਰਾਣੇ ਪਏ ਨੇ, ਆਜੋ ਵੀਰੇ ਹਨਾ ਤੁਹਾਨੂੰ।
ਹਾਂਜੀ ਹਾਂਜੀ
ਤੇ ਉਰੇ ਬਾਈ ਹਨਾ ਬਾਈ ਹੋਰੀ ਕਰਦੇ ਨੇ ਬੈਲੈਂਸਿੰਗ, ਕੋਈ ਵੀ ਗੱਡੀ ਤੁਸੀਂ ਲਿਆਉਣਾ, ਹਵਾ ਭਰਾਉਣਾ ਜਾਂ ਪੈਂਚਰ ਹੋ ਗਈ, ਬੈਲੈਂਸਿੰਗ ਹੋਊ, ਸਾਰਾ ਕੁਝ ਹੋ ਜਾਊਗਾ।
ਹਾਂਜੀ ਹਾਂਜੀ
ਤੇ ਇੱਕ ਕੰਮ ਹੋਰ ਕਰਦੇ ਆਪਣੇ ਭਰਾਵਾਂ ਨੂੰ, ਜੋ ਵੀ ਹਨਾ ਆਪਣੇ ਲਵੋ ਟਾਇਰ ਅਲਾਏ ਜਿਹੜੇ ਪਵਾਉਣੇ ਨੇ, ਬੈਲੈਂਸਿੰਗ ਨਾਲ ਫ੍ਰੀ ਕਰ ਦਿਓ।
ਹਾਂਜੀ।
ਬੈਲੈਂਸਿੰਗ ਫ੍ਰੀ ਕਰਾਂਗੇ ਜੀ, ਅਲਾਈਨਮੈਂਟ ਵੀ ਫ੍ਰੀ ਕਰ ਦਾਂਗੇ ਸਾਰਾ ਕੁਝ।
ਹੈ ਨਾ, ਲੈ ਅਲਾਈਨਮੈਂਟ, ਬੈਲੈਂਸ ਸਾਰਾ ਕੁਝ ਤੁਹਾਨੂੰ ਇਹ ਤੁਹਾਨੂੰ ਬਈ ਹਨਾ ਐਜ ਆ ਆਪਾਂ ਕਹਦੀਏ ਵੀ ਰਿਗਾਰਡ ਤੌਰ ਤੇ ਗਿਫਟ ਦਿੱਤਾ ਜਾਊਗਾ ਬਈ ਹਨਾ।
ਅਲਾਈਨਮੈਂਟ, ਵੀਲ ਬੈਲੈਂਸਿੰਗ ਫ੍ਰੀ ਹੈ ਜੀ। ਬਿਲਕੁਲ ਬਿਲਕੁਲ
ਇੱਧਰ ਪਏ ਨੇ ਆਪਣੇ ਲਈ ਵੀ ਜਿਵੇਂ ਪੁਰਾਣੇ Alloy ਵੀਲ ਤੇ ਟਾਇਰ ਦੇਖਣਾ ਬਈ।
ਜੀ।
ਹੁਣ ਆ ਚੈੱਕ ਕਰ ਲਓ ਬਈ ਹਨਾ, ਆ ਟਾਇਰ ਚੈੱਕ ਕਰ ਲਓ। ਕਈ ਕਹਿੰਦੇ ਨੇ ਬਈ ਹਨਾ ਉਹ ਛਿੱਲੇ ਨਹੀਂ ਹੁੰਦੇ ਟਾਇਰ ਹਨਾ, ਉਹ ਹਨਾ ਗੁੱਡੀ ਕੱਢੀ।
ਵੀ ਗੁੱਡੀ ਵਾਲੇ, ਗੁੱਡੀ ਕੱਢੀ ਵਾਲੇ ਜੀ?
ਹੁਣ ਮੈਂ ਬਾਈ ਨੂੰ ਕਹਿੰਦਾ ਨੇੜੇ ਆ ਜਾਊਗਾ ਵੀ ਆਹ ਦੇਖੋ, ਇਹ ਹੁੰਦਾ ਇਹਦਾ ਇੰਡੀਕੇਟਰ ਬਈ ਹਨਾ, ਵੀ ਜਿੱਥੋਂ ਆਪਾਂ ਨੂੰ ਪਤਾ ਲੱਗਦਾ ਯਾਰ ਵੀ ਤੁਹਾਡਾ ਟਾਇਰ ਕੱਟਿਆ ਹੋਇਆ ਜਾਂ ਨਹੀਂ, ਕਿਵੇਂ ਕੱਟ ਕੇ ਲਾਇਆ ਹੋਇਆ।
ਨਹੀਂ ਨਹੀਂ, ਹਾਂਜੀ ਹਾਂਜੀ ਵੀਰੇ,
ਵੀ ਜਿਵੇਂ ਆਹ ਟਾਇਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ ਬਈ ਹਨਾ, ਤੇ ਵਧੀਆ ਟਾਇਰ ਆ।
ਬਿਲਕੁਲ ਹਾਂਜੀ।
ਤੇ ਇਦਾਂ ਦੀ ਇਹੀ ਨਹੀਂ ਗੱਲ ਹੈ ਨਾ ਬਾਈ ਹੋਰਾਂ ਲਈ ਵੀ ਤੁਹਾਡੇ ਲਈ ਕਿੰਨੇ ਪਰਸੈਂਟ ਤੋਂ ਟਾਇਰ ਸ਼ੁਰੂ ਹੈ? ਜਿਵੇਂ ਗੱਲ ਕਰ
ਮੰਨ ਕੇ ਚੱਲੋ ਵੀ ਆਪਣੇ ਕੋਲੋਂ 70 ਤੋਂ ਲੈ ਕੇ 95% ਤੱਕ ਟਾਇਰ ਪਿਆ ਹੈਗਾ।
95% ਤੱਕ ਟਾਇਰ ਪਏ ਨੇ।
ਹਾਂਜੀ
ਆਹ Alloy ਵੀਲ ਨੇ ਬਈ ਹਨਾ, ਇਹ ਸਾਰੇ ਜਿਵੇਂ ਕਿਸੇ ਵੀ ਗੱਡੀ ਦਾ ਬਈ ਇਹ ਉਰੇ ਇੱਕ ਜਸਟ ਆਪਾਂ ਕਹਦੇ ਇੱਕ ਤੇ ਆਪਾਂ ਕਹਿੰਦੇ ਸੈਂਪਲ ਤੌਰ ਤੇ ਰੱਖੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ।
ਹਾਂ, ਇੱਕ ਟਾਈਮ ਦੇ ਬਾਈ ਹੋਰਾਂ ਲਈ ਮੈਨੂੰ ਜਿੱਥੇ ਤੱਕ ਮੈਨੂੰ ਲੱਗ ਰਿਹਾ, ਮੈਂ ਬਰਨਾਲੇ ਵਾਲੀ ਬ੍ਰਾਂਚ ਵੀ ਦੇਖੀ ਸੀਗੀ, ਉੱਥੇ ਮੈਨੂੰ ਲੱਗਦਾ ਸ਼ਾਇਦ 100-200 ਗੱਡੀ ਦੇ ਆਪਾਂ Alloy ਵੀਲ ਪਾ ਦਾਂਗੇ, ਇੰਨੇ ਟਾਇਰ ਉੱਤੇ ਅਲਾਏ ਪਏ ਨੇ ਬਈ ਹਨਾ।
<laughs> ਉੱਥੇ ਤਾਂ ਜੀ ਬਹੁਤ ਕੁਛ ਹੈ।
ਹਾਂ, ਉਰੇ ਤੁਹਾਨੂੰ ਉਹ ਵਾਲੇ ਵੀ ਸਾਰੇ ਉਰੇ ਅਵੇਲੇਬਲ ਹੋ ਜਾਣਗੇ, ਤੁਸੀਂ ਇੱਕ ਵਾਰ ਆਓ ਵਿਜ਼ਿਟ ਕਰੋ ਹਨਾ ਬਈ।
ਹਾਂਜੀ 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 ਹਾਂਜੀ, ਬਿਲਕੁਲ, ਸਭ ਕੁਝ ਮਿਲੂਗਾ ਜੀ।
ਮੈਂ ਤੁਹਾਨੂੰ ਉਧਰ ਵੀ ਦਿਖਾਉਣਾ ਬਈ ਹਨਾ, ਆ ਜਾਓ ਵੀਰੇ। ਜਿਵੇਂ ਹੁਣ ਇਹ ਪੁਰਾਣੇ ਨੇ ਹਨਾ, ਇਹ ਪੁਰਾਣੇ Alloy ਟਾਇਰ ਕਿੰਨੇ ਕੁ ਰੁਪਏ ਤੋਂ ਸਟਾਰਟਿੰਗ ਹੈ ਇਹਨਾਂ ਦੀ, ਪੁਰਾਣਿਆਂ ਦੀ?
ਹਾਂਜੀ, ਪੁਰਾਣੇ Alloy ਵੀਲ 15,000 ਫਿਟਡ ਵਿਦ ਟਾਇਰ ਜੀ, ਸਟਾਰਟਿੰਗ ਹੋ ਜਾਂਦੀ ਹੈ 35,000 ਤੱਕ।
ਹਾਂਜੀ, ਵਿਦ ਟਾਇਰ, ਵਿਦ ਟਾਇਰ। ਹਾਂ, ਉਹ ਜਿਵੇਂ ਆਪਾਂ ਨਵੇਂ ਨਵੇਂ ਜਿਵੇਂ ਦਿਖਾਏ ਸੀ, ਨਵੇਂ 15,000 ਤੋਂ ਅਲਾਏ ਸਟਾਰਟ ਨੇ ਹਨਾ।
ਹਾਂਜੀ,
ਜਿਵੇਂ ਇਹ ਵਾਲੇ ਨੇ, ਇਹ ਆਪਣੇ ਅਲਾਏ ਤੇ ਵਿਦ ਟਾਇਰ ਸਟਾਰਟ ਨੇ 15,000 ਤੋਂ, ਵਧੀਆ ਵਧੀਆ।
ਵਧੀਆ, ਪੂਰੇ ਵਧੀਆ 35,000 ਤੱਕ, ਮਤਲਬ ਪੂਰੀ ਵਧੀਆ ਗੱਡੀ ਦੇ ਮਿਲਣਗੇ, ਵੱਡੀ ਗੱਡੀ ਦੇ।
ਹਾਂਜੀ ਹਾਂ, ਇਹਨਾਂ ਤੇ ਫਾਈਨਾਂਸ ਹੋ ਜੂ ਜਿਹੜੇ ਪੁਰਾਣੇ ਨੇ, ਇਹਨਾਂ ਤੇ ਵੀ ਹੋ ਜੂ ਬਈ ਤੁਹਾਡੇ ਹਨਾ।
ਇਹਨਾਂ ਤੇ ਵੀ ਹੋ ਜੂ। ਹਾਂਜੀ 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 ਹਾਂਜੀ
ਅਗਰ 15,000, 20, 50 ਜਿੱਦਾਂ ਦੇ ਤੁਸੀਂ ਪਵਾ ਲਏ ਟਾਇਰ ਹਨਾ, ਜਿਵੇਂ ਆਹ ਦੇਖੋ ਨਾ ਵੀ ਇਹਨਾਂ ਦੀ ਕੰਡੀਸ਼ਨ ਆ ਚੈੱਕ ਕਰੋ, ਕੰਡੀਸ਼ਨ ਹੈ ਜਿਵੇਂ ਆਹ ਠੀਕ ਪਏ ਨੇ, 50% ਟਾਇਰ ਪਿਆ ਬਈ ਹਨਾ। ਆਹ ਚੈੱਕ ਕਰੋ, ਜਿੱਦਾਂ ਬਾਈ ਜਿੱਦਾਂ ਜਿਵੇਂ ਤੁਹਾਡੀ ਜੇਬ ਆ ਹਨਾ, ਉਦਾਂ ਤੁਹਾਨੂੰ ਮਿਲ ਜਾਣਗੇ।
ਹਾਂਜੀ।
ਆਹ ਦੇਖੋ ਬਈ ਹਨਾ, ਇੱਧਰ ਵੀ ਪਏ ਨੇ ਆਪਣੇ ਲਵੇ ਇਹ ਵੀਰੇ। ਇਹ ਸਾਰੇ ਵੀਰੇ ਇੰਪੋਰਟਡ ਟਾਇਰ ਹੁੰਦੇ ਨੇ ਵੀਰੇ ਆਪਣੇ ਲਵੇ।
ਇੰਪੋਰਟਡ ਵੀ ਹੁੰਦੇ ਨੇ ਵੀਰੇ ਤੇ ਇੰਡੀਅਨ ਵੀ ਹੁੰਦੇ ਨੇ ਆਪਣੇ ਕੋਲ ਜੀ।
ਹਾਂਜੀ ਹਾਂ, ਠੀਕ ਹੈ ਜੀ। ਲੈ ਬਾਈ ਹਨਾ, ਸਾਰੇ ਤੁਸੀਂ ਦੇਖ ਰਹੇ ਹੋ ਬਾਈ ਹਨਾ, ਇਹ ਤੁਹਾਡੇ ਵਾਸਤੇ ਨੇ ਬਾਈ ਮਿੱਤਰੋ। ਅਸੀਂ ਤੁਹਾਡੇ ਵਾਸਤੇ ਬਾਈ ਹਨਾ ਬਹੁਤ ਚੰਗੇ ਚੰਗੇ ਵੀਡੀਓ, ਬਹੁਤ ਚੰਗੇ ਚੰਗੇ ਟਾਇਰ, ਚੰਗੇ ਚੰਗੇ ਗੱਡੀਆਂ, ਚੰਗੇ ਚੰਗੇ Alloy ਅਕਸਰ ਦਿਖਾਉਂਦੇ ਰਹਿਣੇ ਆ ਬਾਈ ਮਿੱਤਰੋ। ਐਦਾਂ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੀ ਉਰੇ ਬਾਈ ਆਪਾਂ ਗੱਲ ਕਰੀਏ ਵੀ ਉਰੇ ਹੈਗਾ ਨਾਮ ਜਿਹੜਾ ਬਾਈ ਹੋਰਾਂ ਦੁਕਾਨ ਦਾ ਹਾਈਵੇ ਟਾਇਰਸ ਦੇ ਨਾਮ ਦੇ ਉੱਤੇ। ਲੋਕੇਸ਼ਨ ਅਗਰ ਤੁਸੀਂ ਆਨਲਾਈਨ ਭਰੋਗੇ, ਆਨਲਾਈਨ ਹੈਗੀ ਲੋਕੇਸ਼ਨ ਆਪਣੀ ਵੀਰੇ? Online location ਓਕੇ।
ਟਾਹਲੀਵਾਲ ਗੁਰਦੁਆਰਾ ਸਾਹਿਬ ਨੀਅਰ।
ਆਪਣੇ ਉਰੇ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਨੇ ਹਨਾ, ਉੱਥੇ ਆ ਕੇ ਤੁਸੀਂ ਬਾਈ ਹੋਰਾਂ ਲਵੇ ਬਾਈ ਹਨਾ ਜਾਰੀ ਜਿਹੜੀ ਸੇਵਾ ਤੁਸੀਂ ਲੈ ਸਕਦੇ ਹੋ। ਤੇ ਗੱਲ ਕਰਾਂ ਬਾਈ ਹਨਾ, ਬਾਈ ਹੋਰਾਂ ਲਵੇ ਟਾਈਮ ਨਹੀਂ ਹੁੰਦਾ ਵੀ ਸਿਰ ਖੁਰਕਣ ਦਾ ਵੀ, ਉਰੇ ਵੀ ਗੱਡੀਆਂ ਬਹੁਤ ਹੁੰਦੀਆਂ ਬਾਈ ਉਰੇ ਹਨਾ। ਇੱਕ ਟਾਈਮ ਤੋਂ ਟਾਈਮ ਕੱਢ ਕੇ ਬਾਈ ਹਨਾ ਬਾਈ ਹੋਰਾਂ ਨਾਲ ਆਪਣਾ ਨਾਲ ਸਪੋਰਟ ਕਰੀਏ। ਤੇ ਬਾਈ ਹੋਰਾਂ ਨਾਲ ਬਹੁਤ ਟਾਈਮ ਨਾਲ ਗੱਲ ਵੀ ਚੱਲ ਰਹੀ ਸੀ, ਮੈਂ ਗੱਡੀਆਂ ਦਿਖਾਊਂਗਾ। ਇੱਧਰ ਲਗਭਗ 4 ਗੱਡੀਆਂ 5 ਗੱਡੀਆਂ ਖੜੀਆਂ ਬਾਈ ਹਨਾ, ਜਿਹੜੀਆਂ ਸਰਵਿਸ ਵਾਸਤੇ ਆਈਆਂ। ਤੇ ਬਸ ਬਾਈ ਆਓ ਤੇ ਵਿਜ਼ਿਟ ਕਰੋ ਹਾਈਵੇ ਟਾਇਰਸ ਰਾਏਕੋਟ। ਜਿਹੜੇ ਬਾਈ ਆਪਣੇ ਭਾਈ ਹਨਾ ਨੇੜੇ ਨੇ ਬਾਈ ਹਨਾ, ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਰਾਏਕੋਟ ਤੋਂ ਜਾਂ ਨੇੜੇ ਤੇੜੇ ਦੇ ਪਿੰਡਾਂ ਤੋਂ। ਠੀਕ ਹੈ ਵੀਰੇ ਫਿਰ ਹਨਾ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਭਰਾ ਜੀ। ਧੰਨਵਾਦ।